ਦੋਸਤੋ, ਦਿਨ ਵੀਹ ਮਾਰਚ ਸਾਲ ਦੋ ਹਜ਼ਾਰ, ਭਾਰਤ ਦੇ ਜੰਮੂ ਕਸ਼ਮੀਰ ਰਾਜ ਦੇ ਅਨੰਤਨਾਗ ਜ਼ਿਲ੍ਹੇ ਦੇ ਪਿੰਡ ਚਿੱਟੀ ਸਿੰਘਪੁਰਾ ਵਿੱਚ ਹੋਏ ਸਿੱਖਾਂ ਦੇ ਕਤਲੇਆਮ ਦੀ ਕਹਾਣੀ, ਜਿਸ ਵਿੱਚ ਚਿੱਟੀ ਸਿੰਘਪੁਰਾ ਪਿੰਡ ਦੇ ਪੈਂਤੀ ਸਿੱਖਾਂ ਨੂੰ ਲਾਈਨ ਵਿੱਚ ਖਿਲਾਰ ਕੇ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਸੀ। ਇਸ ਪੂਰੇ ਪਿੰਡ ਦੇ ਸਿੱਖਾਂ ਨੂੰ ਹੀ ਗੁਰਦੁਆਰੇ ਦੇ ਸਾਹਮਣੇ ਲਿਜਾ ਕੇ ਉਹਨਾਂ ਦਾ ਸ਼ਿਕਾਰ ਖੇਡਿਆ ਗਿਆ। ਚਿੱਟੀ ਸਿੰਘਪੁਰਾ ਪਿੰਡ ਦਾ ਇਹ ਕਤਲੇਆਮ ਜੰਮੂ ਕਸ਼ਮੀਰ ਦੇ ਇਤਿਹਾਸ ਦਾ ਸਭ ਤੋਂ ਵੱਡਾ ਕਤਲੇਆਮ ਸੀ। ਪਰ ਇਸ ਨੂੰ ਅੰਜਾਮ ਕਿਸ ਨੇ ਦਿੱਤਾ? ਕਿਹੜੇ ਉਹ ਦਹਿਸ਼ਤਗਰਦ ਸਨ ਜਿਨ੍ਹਾਂ ਨੇ ਚੁਣ-ਚੁਣ ਕੇ ਸਿੱਖਾਂ ਨੂੰ ਮਾਰਿਆ, ਜਾਂ ਫਿਰ ਇਹ ਪੂਰਾ ਕਤਲਕਾਂਡ ਏਜੰਸੀਆਂ ਵੱਲੋਂ ਕਰਵਾਇਆ ਗਿਆ? ਇਸ ਦਾ ਅੱਜ ਤੱਕ ਪਤਾ ਨਹੀਂ ਚੱਲ ਸਕਿਆ ਤੇ ਇਹ ਪੂਰਾ ਕਤਲੇਆਮ ਅੱਜ ਤੱਕ ਇੱਕ ਰਾਜ਼ ਬਣਿਆ ਹੋਇਆ ਹੈ। ਇਸ ਕਤਲੇਆਮ ਤੋਂ ਇੱਕ ਦਿਨ ਬਾਅਦ ਹੀ ਅਮਰੀਕਾ ਦਾ ਰਾਸ਼ਟਰਪਤੀ ਬਿਲ ਕਲਿੰਟਨ ਭਾਰਤ ਫੇਰੀ ਉੱਤੇ ਆ ਰਿਹਾ ਹੁੰਦਾ ਹੈ। ਠੀਕ ਉਸੇ ਵਕਤ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰ ਇਸ ਕਤਲੇਆਮ ਦਾ ਮਨੋਰਥ ਕੀ ਸੀ, ਇਹ ਰਾਜ਼ ਅੱਜ ਤੱਕ ਉਜਾਗਰ ਨਹੀਂ ਹੋ ਸਕਿਆ। ਇੰਨੇ ਸਾਲਾਂ ਬਾਅਦ ਵੀ ਤਮਾਮ ਜਾਂਚ ਏਜੰਸੀਆਂ ਨਾਕਾਮ ਰਹੀਆਂ ਹਨ। ਅਮਰੀਕੀ ਰਾਸ਼ਟਰਪਤੀ ਬਿਲ ਕਲਿੰਟਨ ਭਾਰਤ ਅਤੇ ਪਾਕਿਸਤਾਨ ਦੋਹਾਂ ਦੇਸ਼ਾਂ ਦਾ ਦੌਰਾ ਕਰ ਰਿਹਾ ਸੀ, ਜਿਸ ਕਾਰਨ ਸੀਬੀਆਈ ਵੱਲੋਂ ਸ਼ੱਕ ਦੀਆਂ ਸੂਈਆਂ ਪਾਕਿਸਤਾਨੀ ਜਾਂਚ ਏਜੰਸੀਆਂ ਉੱਪਰ ਵੀ ਰੱਖੀਆਂ ਗਈਆਂ ਸਨ। ਪਰ ਇਹ ਰਹੱਸ ਅੱਜ ਤੱਕ ਉਵੇਂ ਹੀ ਬਰਕਰਾਰ ਹੈ। ਕੀ ਸੀ ਚਿੱਟੀ ਸਿੰਘਪੁਰਾ ਦੇ ਇਸ ਕਤਲੇਆਮ ਦੀ ਅਸਲ ਕਹਾਣੀ? ਵੀਹ ਮਾਰਚ ਵਾਲੇ ਦਿਨ ਇਸ ਪਿੰਡ ਦੇ ਪੈਂਤੀ ਸਿੱਖਾਂ ਨਾਲ ਜੋ ਕੁਝ ਹੋਇਆ, ਉਸ ਨੂੰ ਸੁਣ ਕੇ ਇੱਕ ਵਾਰ ਤਾਂ ਰੂਹ ਕੰਬ ਜਾਂਦੀ ਹੈ। ਪੂਰੀ ਅਸਲੀਅਤ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰ ਰਹੇ ਹਾਂ, ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕਿਹਾ ਜਾਂਦਾ ਹੈ ਕਿ ਜੰਮੂ ਕਸ਼ਮੀਰ ਵਿੱਚ ਸਿੱਖਾਂ ਦੀ ਆਬਾਦੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਹੀ ਕਾਫੀ ਵਧੀ ਸੀ। ਇੱਥੇ ਰਹਿਣ ਵਾਲੇ ਸਿੱਖਾਂ ਦਾ ਆਪਣਾ ਚੰਗਾ ਕਾਰੋਬਾਰ ਸੀ, ਆਪਣੇ ਸੇਬਾਂ, ਡਰਾਈ ਫਰੂਟਾਂ ਦੇ ਬਾਗ ਸਨ। ਉਸ ਦਿਨ ਵਾਪਰਦਾ ਕੀ ਹੈ ਕਿ ਸ਼ਾਮ ਦੇ ਸੱਤ ਵਜੇ ਦੇ ਕਰੀਬ ਮਾਰਚ ਦਾ ਮਹੀਨਾ ਹੋਣ ਕਰਕੇ ਅਨੰਤਨਾਗ ਜ਼ਿਲ੍ਹੇ ਦਾ ਪਿੰਡ ਚਿੱਟੀ ਸਿੰਘਪੁਰਾ, ਜਿਸ ਵਿੱਚ ਅਜੇ ਵੀ ਠੰਡ ਦਾ ਮੌਸਮ ਹੀ ਹੁੰਦਾ, ਇਸ ਪਿੰਡ ਦੀ ਜ਼ਿਆਦਾਤਰ ਆਬਾਦੀ ਸਿੱਖਾਂ ਦੀ ਹੀ ਸੀ। ਸ਼ਾਮ ਹੋਣ ਕਰਕੇ ਪਿੰਡ ਵਾਸੀ ਸਿੱਖ ਆਪਣੇ ਕੰਮਾਂ ਕਾਜਾਂ ਤੋਂ ਘਰਾਂ ਨੂੰ ਵਾਪਸ ਆ ਰਹੇ ਹੁੰਦੇ ਹਨ। ਪਿੰਡ ਵਿੱਚ ਕਾਫੀ ਚਹਿਲ ਪਹਿਲ ਦਾ ਮਾਹੌਲ ਬਣਿਆ ਹੁੰਦਾ। ਅੱਜ ਦੀ ਤਰ੍ਹਾਂ ਉਹਨਾਂ ਸਮਿਆਂ ਵਿੱਚ ਵੀ ਭਾਰਤੀ ਫੌਜ ਦੇ ਜਵਾਨ ਆਪਣੀ ਵਰਦੀ ਵਿੱਚ ਮੂੰਹ ਅਤੇ ਮਾਸਕ ਲਗਾ ਕੇ ਪਿੰਡਾਂ ਵਿੱਚ ਆਪਣੀ ਰੂਟੀਨ ਚੈਕਿੰਗ ਅਤੇ ਗਸ਼ਤ ਕਰਦੇ ਰਹਿੰਦੇ ਸਨ। ਇਸੇ ਦੌਰਾਨ ਇਸ ਪਿੰਡ ਚਿੱਟੀ ਸਿੰਘਪੁਰਾ ਵਿੱਚ ਇੱਕ ਦਰਜਨ ਦੇ ਕਰੀਬ ਹਥਿਆਰਬੰਦ ਲੋਕ ਆਉਂਦੇ ਹਨ, ਜਿਨ੍ਹਾਂ ਨੇ ਭਾਰਤੀ ਫੌਜ ਦੀਆਂ ਵਰਦੀਆਂ ਪਹਿਨੀਆਂ ਹੋਈਆਂ ਸਨ ਤੇ ਮੂੰਹ ਤੇ ਆਰਮੀ ਦੀ ਤਰ੍ਹਾਂ ਮਾਸਕ ਬੱਧੇ ਹੋਏ ਸਨ। ਇਹ ਬਾਰਾਂ ਹਥਿਆਰਬੰਦ ਲੋਕ ਜਿਹੜੇ ਫੌਜੀ ਵਰਦੀਆਂ ਵਿੱਚ ਸਨ, ਇਹ ਪਿੰਡ ਵਿੱਚ ਦਾਖਲ ਹੁੰਦੇ ਹਨ, ਜਿਨ੍ਹਾਂ ਨੂੰ ਦੇਖ ਕੇ ਸਾਰੇ ਪਿੰਡ ਨੂੰ ਲੱਗਾ ਕਿ ਸ਼ਾਇਦ ਪਹਿਲਾਂ ਦੀ ਤਰ੍ਹਾਂ ਅੱਜ ਵੀ ਭਾਰਤੀ ਫੌਜ ਆਪਣੀ ਰੂਟੀਨ ਚੈਕਿੰਗ ਜਾਂ ਗਸ਼ਤ ਕਰਨ ਵਾਸਤੇ ਪਿੰਡ ਵਿੱਚ ਆਈ ਹੈ। ਪਰ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਜੋ ਬੂਟ ਪਾਏ ਹੋਏ ਸਨ, ਉਹ ਇੱਕ ਦੂਜੇ ਨਾਲੋਂ ਵੱਖਰੇ ਸਨ। ਇਹ ਹਥਿਆਰਬੰਦ ਲੋਕ ਪੂਰੇ ਪਿੰਡ ਦੇ ਇਕੱਲੇ-ਇਕੱਲੇ ਘਰ ਵਿੱਚ ਜਾ ਕੇ ਉਹਨਾਂ ਦਾ ਬੂਹਾ ਖੜਕਾਉਂਦੇ ਹਨ ਤੇ ਕਹਿੰਦੇ ਹਨ ਕਿ ਸਾਰੇ ਆਪਣੇ ਆਪਣੇ ਸ਼ਨਾਖਤੀ ਕਾਰਡ ਲੈ ਕੇ ਬਾਹਰ ਆਓ।
ਅਸੀਂ ਤੁਹਾਡੀ ਚੈਕਿੰਗ ਕਰਨੀ ਹੈ। ਚਿੱਟੀ ਸਿੰਘਪੁਰਾ ਪਿੰਡ ਵਿੱਚ ਦੋ ਗੁਰਦੁਆਰੇ ਸਨ, ਇੱਕ ਗੁਰਦੁਆਰਾ ਸਿੰਘ ਸਭਾ ਤੇ ਦੂਜਾ ਸ਼ਕੀਨ ਮਹੱਲੇ ਵਿੱਚ। ਦੋਹਾਂ ਗੁਰਦੁਆਰਿਆਂ ਵਿੱਚ ਆਪਸ ਵਿੱਚ ਕਰੀਬ ਸੌ ਕੁ ਮੀਟਰ ਦੀ ਹੀ ਦੂਰੀ ਹੁੰਦੀ ਹੈ। ਜਦੋਂ ਇਹ ਹਥਿਆਰਬੰਦ ਗਰੁੱਪ ਲੋਕਾਂ ਦੇ ਕੁੰਡੇ ਖੜਕਾਉਂਦਾ ਤਾਂ ਸਾਰੇ ਪਿੰਡ ਨਿਵਾਸੀ ਆਪਣੇ ਆਪਣੇ ਸ਼ਨਾਖਤੀ ਕਾਰਡ ਲੈ ਕੇ ਬਾਹਰ ਨਿਕਲਦੇ ਹਨ। ਇਹਨਾਂ ਪਿੰਡ ਦੇ ਸਿੱਖਾਂ ਵਿੱਚ ਸੋਲਾਂ ਸਾਲ ਤੋਂ ਲੈ ਕੇ ਸੱਠ ਸਾਲ ਦੀ ਉਮਰ ਦੇ ਸਿੱਖ ਸਨ। ਫੌਜੀ ਵਰਦੀਆਂ ਵਿੱਚ ਆਏ ਉਹਨਾਂ ਹਥਿਆਰਬੰਦ ਲੋਕਾਂ ਵੱਲੋਂ ਦੋ ਗੁੱਟ ਬਣਾ ਕੇ ਸਾਰੇ ਪਿੰਡ ਵਾਸੀਆਂ ਨੂੰ ਦੋਹਾਂ ਗੁਰਦੁਆਰਿਆਂ ਦੇ ਬਾਹਰ ਲਾਈਨ ਵਿੱਚ ਖਿਲਾਰ ਲਿਆ ਜਾਂਦਾ ਹੈ। ਪਿੰਡ ਵਾਸੀ ਅਜੇ ਵੀ ਇਹੀ ਸਮਝ ਰਹੇ ਸਨ ਕਿ ਪਹਿਲਾਂ ਦੀ ਤਰ੍ਹਾਂ ਸ਼ਾਇਦ ਅੱਜ ਵੀ ਫੌਜੀ ਸਾਡੇ ਸ਼ਨਾਖਤੀ ਕਾਰਡ ਚੈੱਕ ਕਰਕੇ ਵਾਪਸ ਮੁੜ ਜਾਣਗੇ, ਪਰ ਅਜਿਹਾ ਨਹੀਂ ਹੋਇਆ। ਦੋਹਾਂ ਗੁਰਦੁਆਰਿਆਂ ਵਿੱਚ ਅੱਧੇ ਅੱਧੇ ਪਿੰਡ ਨੂੰ ਲਿਜਾਇਆ ਗਿਆ। ਫਿਰ ਉਹਨਾਂ ਤੋਂ ਉਹਨਾਂ ਦੇ ਨਾਮ ਪੁੱਛੇ ਗਏ, ਫਿਰ ਉਹਨਾਂ ਤੋਂ ਧਰਮ ਪੁੱਛਿਆ ਗਿਆ। ਇੱਕ ਗੁਰਦੁਆਰੇ ਵਿੱਚ ਉੱਨੀ ਦੇ ਕਰੀਬ ਸਿੱਖ ਸਨ ਤੇ ਦੂਜੇ ਗੁਰਦੁਆਰੇ ਵਿੱਚ ਸਤਾਰਾਂ ਸਿੱਖ ਸਨ। ਘੜੀ ਉੱਤੇ ਉਸ ਵਕਤ ਪੌਣੇ ਕੁ ਅੱਠ ਵੱਜ ਚੁੱਕੇ ਸਨ। ਉਹਨਾਂ ਹਥਿਆਰਬੰਦ ਲੋਕਾਂ ਵੱਲੋਂ ਲਾਈਨ ਵਿੱਚ ਖੜ੍ਹੇ ਕੀਤੇ ਸਿੱਖਾਂ ਨੂੰ ਅੰਨ੍ਹੇਵਾਹ ਗੋਲੀਆਂ ਨਾਲ ਭੁੰਨਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਦੋਹਾਂ ਗੁਰਦੁਆਰਿਆਂ ਵਿੱਚ ਮੌਜੂਦ ਛੱਤੀ ਸਿੱਖਾਂ ਨੂੰ ਕਤਲ ਕਰ ਦਿੱਤਾ ਜਾਂਦਾ ਹੈ, ਜਿਨ੍ਹਾਂ ਵਿੱਚੋਂ ਸਿਰਫ ਇੱਕ ਚਸ਼ਮਦੀਦ ਗਵਾਹ ਇਸ ਕਤਲੇਆਮ ਵਿੱਚ ਜਿਉਂਦਾ ਬਚਦਾ, ਜਿਸ ਦਾ ਨਾਮ ਸੀ ਨਾਨਕ ਸਿੰਘ। ਨਾਨਕ ਸਿੰਘ ਦੱਸਦਾ ਹੈ ਕਿ ਜਦੋਂ ਪਹਿਲੀਆਂ ਗੋਲੀਆਂ ਚੱਲੀਆਂ ਤਾਂ ਖੁਸ਼ਕਿਸਮਤੀ ਦੇ ਨਾਲ ਉਸਦੇ ਕੋਈ ਗੋਲੀ ਨਹੀਂ ਵੱਜੀ, ਪਰ ਉਹ ਦੂਜੇ ਸਿੱਖਾਂ ਨਾਲ ਹੀ ਨਾਟਕ ਕਰਕੇ ਹੇਠਾਂ ਧਰਤੀ ਤੇ ਡਿੱਗ ਪਿਆ, ਜਿਨ੍ਹਾਂ ਨੂੰ ਸੱਚਮੁੱਚ ਗੋਲੀਆਂ ਵੱਜੀਆਂ ਸਨ। ਇਸ ਵਿੱਚ ਨਾਨਕ ਸਿੰਘ ਦਾ ਪੁੱਤਰ, ਭਰਾ, ਹੋਰ ਸਕੇ ਸੰਬੰਧੀ ਵੀ ਸ਼ਾਮਲ ਸਨ, ਜਿਨ੍ਹਾਂ ਦੀ ਗੋਲੀਆਂ ਵੱਜਣ ਕਾਰਨ ਮੌਤ ਹੋ ਚੁੱਕੀ ਸੀ। ਜਦੋਂ ਸਾਰੇ ਸਿੱਖ ਹੇਠਾਂ ਡਿੱਗ ਪੈਂਦੇ ਤਾਂ ਗੋਲੀ ਚੱਲਣੀ ਰੁਕ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਹਥਿਆਰਬੰਦ ਦਹਿਸ਼ਤਗਰਦਾਂ ਦਾ ਜੋ ਕਮਾਂਡਰ ਸੀ, ਉਹ ਉਹਨਾਂ ਨੂੰ ਆਦੇਸ਼ ਦਿੰਦਾ ਕਿ ਦੁਬਾਰਾ ਫੇਰ ਗੋਲੀਆਂ ਚਲਾਓ ਤੇ ਇਹਨਾਂ ਲਾਸ਼ਾਂ ਤੇ ਹੀ ਗੋਲੀਆਂ ਮਾਰੋ, ਕੋਈ ਵੀ ਅੱਜ ਜਿਉਂਦਾ ਨਹੀਂ ਬਚਣਾ ਚਾਹੀਦਾ। ਫੇਰ ਦੁਬਾਰਾ ਗੋਲੀਆਂ ਚੱਲਦੀਆਂ ਤੇ ਇਸ ਗੋਲੀਬਾਰੀ ਵਿੱਚ, ਇਸ ਕਤਲੇਆਮ ਵਿੱਚ ਇਕਲੌਤੇ ਜਿਉਂਦੇ ਬਚੇ ਨਾਨਕ ਸਿੰਘ ਦੇ ਵੀ ਪੱਟ ਅਤੇ ਪੈਰਾਂ ਵਿੱਚ ਗੋਲੀਆਂ ਵੱਜਦੀਆਂ ਹਨ। ਇਸ ਤੋਂ ਬਾਅਦ ਇਹ ਹਮਲਾਵਰ ਵਾਪਸ ਚਲੇ ਜਾਂਦੇ, ਪਰ ਕਿਹਾ ਜਾਂਦਾ ਹੈ ਕਿ ਜਾਂਦੇ ਵਕਤ ਇਹਨਾਂ ਦਹਿਸ਼ਤਗਰਦਾਂ ਵੱਲੋਂ ਜੈ ਹਿੰਦ ਅਤੇ ਭਾਰਤ ਮਾਤਾ ਦੀ ਜੈ ਦੇ ਨਾਅਰੇ ਲਗਾਏ ਗਏ ਸਨ। ਇਸ ਕਤਲੇਆਮ ਤੋਂ ਬਾਅਦ ਚਿੱਟੀ ਸਿੰਘਪੁਰਾ ਪਿੰਡ ਵਿੱਚ ਸਿਰਫ ਔਰਤਾਂ ਤੇ ਕੁਝ ਬੱਚੇ ਹੀ ਜਿਉਂਦੇ ਬਚੇ ਸਨ ਤੇ ਗੋਲੀਆਂ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਚਿੱਟੀ ਸਿੰਘਪੁਰਾ ਪਿੰਡ ਵੱਲ ਭੱਜੇ ਤੇ ਸਾਹਮਣੇ ਆ ਕੇ ਉਹ ਦੇਖਦੇ ਹਨ ਕਿ ਲਹੂ ਦੀਆਂ ਨਾਲਾਂ ਵਗ ਰਹੀਆਂ ਹੁੰਦੀਆਂ। ਪੂਰੇ ਦਾ ਪੂਰਾ ਚਿੱਟੀ ਸਿੰਘਪੁਰਾ ਪਿੰਡ ਲਹੂ ਲੁਹਾਨ ਹੋਇਆ ਪਿਆ ਹੁੰਦਾ। ਪਿੰਡ ਤੋਂ ਸੱਤ ਕਿਲੋਮੀਟਰ ਦੂਰ ਪੈਂਦੇ ਨੇੜਲੇ ਥਾਣੇ ਤੱਕ ਲੋ ਕੁਝ ਲੋਕ ਪਹੁੰਚਦੇ ਤੇ ਫਿਰ ਕਿਤੇ ਜਾ ਕੇ ਪੁਲਿਸ ਅਤੇ ਫੌਜ ਉਸ ਪਿੰਡ ਵਿੱਚ ਪਹੁੰਚਦੀ ਹੈ।
ਦੇਸ਼ ਦੇ ਇਤਿਹਾਸ ਦਾ ਸਭ ਤੋਂ ਵੱਡਾ ਕਤਲੇਆਮ ਹੋ ਚੁੱਕਾ ਸੀ। ਦੂਜੇ ਪਾਸੇ ਅਮਰੀਕੀ ਰਾਸ਼ਟਰਪਤੀ ਬਿਲ ਕਲਿੰਟਨ ਵੀ ਭਾਰਤ ਪੁੱਜ ਚੁੱਕਾ ਹੁੰਦਾ ਹੈ। ਸਾਰਾ ਪ੍ਰਸ਼ਾਸਨ ਹਰਕਤ ਵਿੱਚ ਆ ਜਾਂਦਾ ਹੈ। ਇਸ ਘਟਨਾ ਤੋਂ ਪੰਜ ਦਿਨ ਬਾਅਦ ਫੌਜ ਵੱਲੋਂ ਇਸੇ ਜ਼ਿਲ੍ਹੇ ਦੇ ਇੱਕ ਹੋਰ ਪਿੰਡ ਦੇ ਪੰਜ ਲੋਕਾਂ ਦਾ ਮੁਕਾਬਲਾ ਬਣਾਇਆ ਜਾਂਦਾ, ਜਿਨ੍ਹਾਂ ਬਾਰੇ ਇਹ ਦਾਅਵਾ ਕੀਤਾ ਜਾਂਦਾ ਕਿ ਇਹ ਲੋਕ ਉਹੀ ਸਨ ਜਿਨ੍ਹਾਂ ਨੇ ਚਿੱਟੀ ਸਿੰਘਪੁਰਾ ਵਿੱਚ ਕਤਲੇਆਮ ਕੀਤਾ ਸੀ। ਪਰ ਇਸ ਮੁਕਾਬਲੇ ਉੱਤੇ ਵੀ ਲੋਕਾਂ ਵੱਲੋਂ ਸਵਾਲ ਉਠਾਏ ਗਏ ਤੇ ਮਾਮਲਾ ਵੱਡੇ ਪੱਧਰ ਤੇ ਪਹੁੰਚਣ ਤੋਂ ਬਾਅਦ ਅਖੀਰ ਇਸ ਪੂਰੇ ਮਾਮਲੇ ਦੀ ਜਾਂਚ ਸੀਬੀਆਈ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ। ਸੀਬੀਆਈ ਲਗਭਗ ਗਿਆਰਾਂ ਸਾਲਾਂ ਤੱਕ ਇਸ ਮਾਮਲੇ ਦੀ ਜਾਂਚ ਕਰਦੀ ਰਹੀ। ਮਾਮਲਾ ਫਿਰ ਅਦਾਲਤ ਵਿੱਚ ਗਿਆ। ਫੌਜ ਨਾਲ ਸੰਬੰਧਿਤ ਹੋਣ ਕਰਕੇ ਅਦਾਲਤ ਵੱਲੋਂ ਇਹ ਮਾਮਲਾ ਫਿਰ ਫੌਜ ਨੂੰ ਹੀ ਟਰਾਂਸਫਰ ਕਰ ਦਿੱਤਾ ਗਿਆ। ਇੱਦਾਂ ਹੀ ਹੌਲੀ-ਹੌਲੀ ਇਹ ਮਾਮਲਾ ਸਮੇਂ ਦੇ ਨਾਲ ਠੰਡੇ ਬਸਤੇ ਵਿੱਚ ਹੀ ਚਲਾ ਗਿਆ। ਕਾਫੀ ਸਮੇਂ ਬਾਅਦ ਇਹ ਦਾਅਵਾ ਵੀ ਹੋਇਆ ਸੀ ਕਿ ਇਸ ਕਤਲੇਆਮ ਪਿੱਛੇ ਦਹਿਸ਼ਤਗਰਦੀ ਸੰਗਠਨ ਲਸ਼ਕਰੇ ਤੋਇਬਾ ਦਾ ਹੱਥ ਸੀ, ਪਰ ਇਹ ਸਿਰਫ ਦਾਅਵੇ ਹੀ ਸਨ। ਚਿੱਟੀ ਸਿੰਘਪੁਰਾ ਕਤਲੇਆਮ ਨੂੰ ਕਿਸ ਨੇ ਅੰਜਾਮ ਦਿੱਤਾ, ਇਹ ਗੱਲ ਅੱਜ ਤੱਕ ਬਾਹਰ ਨਹੀਂ ਆ ਸਕੀ ਤੇ ਅੱਜ ਤੱਕ ਕਤਲੇਆਮ ਵਿੱਚ ਮਾਰੇ ਗਏ ਪੈਂਤੀ ਸਿੱਖਾਂ ਦੇ ਪਰਿਵਾਰਾਂ ਦੇ ਜ਼ਖਮ ਅੱਲੇ ਹਨ ਤੇ ਨਾ ਹੀ ਉਹਨਾਂ ਨੂੰ ਕੋਈ ਇਨਸਾਫ ਮਿਲ ਸਕਿਆ ਹੈ। ਕੌਣ ਸਨ ਉਹ ਹਤਿਆਰੇ? ਕੀ ਉਹ ਦਹਿਸ਼ਤਗਰਦ ਸਨ ਜਾਂ ਫਿਰ ਏਜੰਸੀਆਂ ਦੇ ਬੰਦੇ, ਜਿਨ੍ਹਾਂ ਦਾ ਮੰਤਵ ਹੋ ਸਕਦਾ ਹੈ ਕਿ ਭਾਰਤੀ ਫੌਜ ਨੂੰ ਬਦਨਾਮ ਕਰਨਾ ਹੋਵੇ? ਅਮਰੀਕੀ ਰਾਸ਼ਟਰਪਤੀ ਬਿਲ ਕਲਿੰਟਨ ਵੀ ਇਸ ਘਟਨਾ ਦੇ ਨਾਲ ਸਕਤੇ ਵਿੱਚ ਆ ਗਿਆ ਸੀ ਤੇ ਉਸਨੇ ਆਪਣੇ ਪੱਧਰ ਤੇ ਵੀ ਜਾਂਚ ਦੇ ਹੁਕਮ ਦਿੱਤੇ ਸਨ, ਪਰ ਸਮੇਂ ਦੇ ਨਾਲ ਇਹ ਮਾਮਲਾ ਦਬ ਕੇ ਹੀ ਰਹਿ ਗਿਆ। ਜੋ ਨਹੀਂ ਦਬੇ ਤਾਂ ਉਹ ਸਨ ਇਸ ਕਤਲੇਆਮ ਦਾ ਸ਼ਿਕਾਰ ਹੋਏ ਉਹਨਾਂ ਸਿੱਖਾਂ ਦੇ ਅੱਲੇ ਜ਼ਖਮ, ਜੋ ਅੱਜ ਵੀ ਨਾਸੂਰ ਬਣ ਕੇ ਰਿਸ ਰਹੇ ਹਨ। ਸੋ ਦੋਸਤੋ, ਇਹ ਸੀ ਕਹਾਣੀ ਸਾਲ ਦੋ ਹਜ਼ਾਰ ਦੇ ਵਿੱਚ ਵਾਪਰੇ ਚਿੱਟੀ ਸਿੰਘਪੁਰਾ ਕਤਲੇਆਮ ਦੀ, ਜਿਸ ਵਿੱਚ ਪੈਂਤੀ ਸਿੱਖ ਮਾਰੇ ਗਏ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।